ਮੰਦੀਰ ਕੋ ਬੇਟੀ ਮੇਰੀ ਹੈ ਮੈਂ ਉਹਦਾ ਖਾਤਰਾ ਪੋ ਰਿਆ ਤੇ ਅਚਾਨਕ ਮੌਤ ਹੋ ਗਈ ਹੈ ਇਹਦੇ ਵਿੱਚ ਕਿਸੇ ਵਾਹੀ ਤੋਸ਼ ਨਹੀਂ ਦਿੰਦੇ ਵੇਹਾ ਆਂ ਕੀ ਪ੍ਰੋਬਲਮ ਚੱਲੀ ਸੀ ਪ੍ਰੋਬਲਮ ਕੋਈ ਡਿਊਟੀ ਤੇ ਸੀ ਉਹ ਆਪਣੇ ਹਾਰ ਸਾਰੇ ਜੋ ਸ਼ਾਮ ਨੂੰ 6 ਵਜੇ ਡਿਊਟੀ ਤੇ ਗਈ ਹੈ ਸਾਰੇ ਮਰੀਜ਼ਾਂ ਨੂੰ ਨੇ ਦਵਾਈ ਵਾਰ ਦਿੱਤੀ ਹੈ ਸਾਰੇ ਮਰੀਜ਼ੋ ਤੇ ਉੱਥੇ ਸੀ ਜਦੋਂ ਅਸੀਂ ਗਏ ਆ ਸਵੇਰੇ ਹੀ ਅਹੀਂ ਹਾਂ ਉਹ ਕਹਿੰਦੇ ਆ ਇਹੋ ਜਿਹੀ ਕੋਈ ਗੱਲ ਨਹੀਂ ਸੀ ਚੰਗੀ ਪੜੀ ਸਭ ਨੂੰ ਦਵਾਈ ਦਿੱਤੀ ਉਹਨੇ ਕੋਈ ਅਜੀ ਗੱਲ ਹੀ ਨਹੀਂ ਸੀਗੀ ਅਸੀਂ ਕਿੰਨੀ ਚਿਰ ਤੋਂ ਜੋ ਪੜਾਤੀ ਸੀਗੀ 2 ਸਾਲ ਤੋਂ ਲਗਭਗ ਨਹੀਂ ਹੈਂ ਉਸ ਤੋਂ ਪਹਿਲੇ ਕੋਈ ਐਸੀ ਗੱਲ ਨਹੀਂ ਆ। ਨਹੀਂ ਨਹੀਂ ਕੋਈ ਗੱਲ ਨਹੀਂ ਕਦੀ ਐਸੀ ਮੈਂ ਐਸੀ ਗੱਲਾਂ ਤੋਂ ਤਾਂ ਮੈਂ ਆਪਣੇ ਗੁੱਡੀ ਨੂੰ ਪਹਿਲੇ ਕੋਈ ਤਾਂ ਕਿਹਾ ਮੈਂ ਜੇ ਕੋਈ ਤੰਗ ਕਰੇ ਜਾਂ ਕੁਝ ਕਰੇ ਜਿੱਥੇ ਨਾ ਵਾਰ ਕਰਾਂਦਾ ਕੋਈ ਛੱਡ ਦੇ ਨੌਕਰੀ ਮੈਂ ਨੌਕਰੀ ਤਾਂ ਏਡਾ ਕਾ ਖਾਸ ਕੋਈ ਨਹੀਂ ਨੂੰ। ਤੇ ਚਲੋ ਠੀਕ ਹੈ ਤੂੰ ਆਪਣੇ ਜੋ ਕੀਤੀ ਹੈ ਉਹ ਵਾਪਸ ਖੋਲ੍ਹ ਸਕੀਤਾ ਵੀ ਚਲ ਤੁਰ ਤੇ ਤੇ ਹੱਥ ਸਿੱਧੇ ਰਹਿਣਗੇ। ਮੈਂ ਜੇ ਕੋਈ ਤੰਗ ਤੂੰ ਕਰੇ ਜਾਂ ਕੁਝ ਕਰੇ ਮੈਂ ਵੀ ਜੋਬ ਛੱਡਦੇ ਸਾਨੂੰ ਕੋਈ ਇੰਨਾ ਲੋਡ ਦੀ ਇਹ ਇੰਨਾ ਚੀਜ਼ਾਂ ਦੀ। ਉਹ ਕਹਿੰਦੀ ਨਹੀਂ ਰਹਿਈ ਇਹ ਹੀ ਕੋਈ ਗੱਲ ਨਹੀਂ ਕਹਿੰਦੇ ਸਾਰੇ ਬੜੇ ਵਧੀਆ ਨੇ ਹਾਂ ਇੰਸਟਾ ਵੀ ਵਧੀਆ ਡਾਕਟਰ ਵੀ ਵਧੀਆ ਹਾਂ ਇੱਕ ਦ ਆ ਇਹ ਜੀ ਕੋਈ ਵੀ ਤਾਂ ਪ੍ਰੋਬਲਮ ਹੈ ਨਹੀਂ ਸੀ ਕੋਈ ਵੀ ਨੇਚਰਲ ਡੈਥ ਹੈ ਤੁਸੀਂ ਇਹਨੂੰ ਨੇਚਰਲ ਡੈਥ ਕਹਿੰਦੇ ਹਾਂ ਹਾਂ ਜੀ ਹਾਂ ਇਚਾਨੇ ਹੀ ਤੇ ਹੁਣ ਇਚਾਨੇ ਕੀ ਸਮਝਦੇ ਹਾਂ ਜੀ ਕਿਉਂਕਿ ਉੱਥੇ ਇੱਕ ਦੂਜੇ ਦੇ ਸੀਗੇ ਮਰੀਜ਼ ਇਕਦਮ ਉਹਨਾਂ ਨੇ ਦੇਖਿਆ ਉੱਥੇ ਵੀ ਕੁੜੀ ਥੱਲੇ ਟਿੱਕੀ ਪਈ ਹੈ ਹਾਂ ਪਰ ਫਿਰ ਉਹਨਾਂ ਨੇ ਜਿਹੜੇ ਹੋਰ ਸਟਾਫ ਦੀ ਗੱਲ ਤੋਂ ਆਪਨੇ ਸੀਗੇ ਜਿਹੜੇ ਮਰੀਜ਼ਾਂ ਦੇ ਉਹ ਨਾਲ ਹੁੰਦੇ ਨੇ ਉਹਨਾਂ ਨੇ ਫਿਰ ਉਹ ਵਿਚਾੱਕੇ ਬੈਠਦੇ ਵਾ ਜਾਂ ਫਿਰ ਡਾਕਟਰ ਥੱਲੇ ਕੀਤਣ ਆ ਕੇ ਦੇਖਿਆ ਲੁਕਿਆ ਨਾ ਜੋ ਵੀ ਹਾਂ ਨਹੀਂ ਫਿਰ ਸਾਨੂੰ ਕੋਣ ਸਾਡੇ 4:30 ਵਜੇ ਤੇ ਫੋਨ ਆਇਆ ਪੇਗੂ ਵੀ ਇੰਤਰੀ ਜਿਆਦਾ ਇਕਦਮ ਬਦਸ਼ਿਆ ਨਹੀਂ ਉਹਨਾਂ ਵੀ ਗੁਡੀ ਤਰੀਏ ਜਿਆਦਾ ਖਰਾਬ ਹੈ ਤੁਸੀਂ ਆਓ ਉਹੀ ਮੈਂ ਗੁਰਦੁਆਰੇ ਗਿਆ ਸੀ ਕੋਲ ਛੋਟਾ ਭਰਾ ਤਾਂ ਮੈਂ ਬੁਲਾ ਕੇ ਲਿਆ ਇਹਨੂੰ ਉਹਦੀ ਫਿਰ ਨਿਕਲ ਗਿਆ ਹਾਂ ਮਤਲਬ ਸਿਆ ਵੀ ਮਨਦੀਪ ਦੀ ਤਬੀਰ ਖਰਾਬ ਡਾਕਟਰ ਤੋਂ ਫੋਨ ਆਇਆ ਸੀਗਾ